ਮੁਬਾਰਕਾਂ ਬਈ ਨੂਰਪ੍ਰੀਤ ਕੌਰੇ।
Thank you.
Hello ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਹਾਂਜੀ, ਲਓ ਜੀ, ਆ ਗਏ ਨੂਰ ਨੋਬਲ ਫੇਰ ਤੋਂ ਯੂਨੀਵਰਸਿਟੀ ਤੋਂ, ਤੇ ਅੱਜ ਹੈ ਨੂਰ ਦਾ ਸ਼ਾਪਿੰਗ ਡੇ। ਜਾ ਰਹੇ ਹਾਂ ਆਪਾਂ ਜੈਤੋ ਸ਼ਹਿਰ ਨੂੰ। ਆ ਮੋੜਾਂ ਜਾਂ ਤੇ ਆ ਕੇ ਬੜਾ ਕੰਮ ਖਤਰਨਾਕ ਲੱਗਦਾ ਹਨਾ। ਹਾਂਜੀ, ਮਿਲੋ ਜੀ ਮੇਰੇ ਭਤੀਜੇ ਨੋਬਲਪ੍ਰੀਤ ਸਿੰਘ ਨੂੰ।
ਸਤਿ ਸ੍ਰੀ ਅਕਾਲ ਜੀ।
ਚੰਗੀ ਤਰ੍ਹਾਂ ਮੂੰਹ ਇੱਧਰ ਕਰ ਦੇ।
ਸਤਿ ਸ੍ਰੀ ਅਕਾਲ।
ਉਹ ਹੁਣ ਸਾਹਮਣੇ ਦੇਖ ਰਹੇ ਮੋੜ ਆ ਰਿਹਾ।
ਸਤਿ ਸ਼੍ਰੀ ਅਕਾਲ ਜੀ, ਸਾਹਮਣੇ ਦੇਖੋ, ਐਨਕਾਂ ਦੇਖ ਲੱਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਮੇਰੀ ਭਤੀਜੀ ਨੂਰਪ੍ਰੀਤ ਕੌਰ। ਕੀ ਆਂਦੇ ਹੁੰਦੇ ਆ, ਜਿਗਰ ਕੇ ਟੁਕੜੇ, ਪਰ ਜਿਗਰ ਕੇ ਟੁਕੜੇ ਭੈੜੇ ਬਹੁਤ ਹੋ ਚੁੱਕੇ, ਹੁਣ ਵੱਡੇ ਹੋ ਗਏ ਨਾ, ਹੁਣ ਇਹ ਦੋਨੇ ਆਪਦੇ ਆਪ ਨੂੰ ਸਮਝਦੇ ਬੌਸ। ਚਲੋ ਜੀ, ਜਾਣਦੇ ਸੀ ਇਹ। ਹਾਂ, ਇਹ ਹੁਣ ਆਪਦੇ ਆਪ ਨੂੰ ਸਮਝਦੇ ਰਹਿੰਦੇ ਆ ਬੌਸ ਹੈ ਨਾ, ਕਿਉਂਕਿ ਵੱਡੇ ਹੋ ਗਏ ਨਾ, ਹੁਣ ਯੂਨੀਵਰਸਿਟੀ ਵਾਲੇ ਹੋ ਚੁੱਕੇ ਆ। ਚਲੋ ਠੀਕ ਹੈ ਜੀ, ਪਹੁੰਚਦੇ ਆਪਾਂ ਜੈਤੋ। ਠੀਕ ਹੈ, ਦੇਖੋ ਉਹਨੇ ਤੁਹਾਨੂੰ ਹੁਣ ਅੱਜ ਨੂਰਪ੍ਰੀਤ ਕੌਰ ਕੀ ਕੁਝ ਖਰੀਦ ਕੇ ਲੈ ਕੇ ਆਉਂਦੀ ਆ।
ਮੈਂ ਬੈਠੀ ਖੜੇ ਸਮਾਨ ਵਾਲਾ।
ਲੱਗਦਾ ਨਾ ਅਰਜੁਨ ਵੈਲੀ,
ਹਾਂ, ਅਰਜਨ ਕੀ ਆ? ਅਰਜਨ ਕੁਛ ਨਹੀਂ ਹੁੰਦਾ।
ਅਰਜੁਨ ਢਿੱਲੋਂ ਨਹੀਂ ਆ।
ਅੱਜ ਕੁਝ ਨਹੀਂ ਹੈਗਾ ਸਾਡੇ ਕੋਲ ਨਾ ਕਹਿੰਦਾ।
ਆਏ ਹਾਏ ਹਾਏ,
ਅਰਜਨ ਅਰਜਨ ਢਿੱਲਾ।
ਅਰਜੁਨ ਢਿੱਲੋਂ ਨਹੀਂ, ਅਰਜੁਨ ਢਿੱਲੋਂ, ਅਰਜੁਨ ਵੈਲੀ ਨਹੀਂ, ਅਰਜੁਨ ਢਿੱਲੋਂ ਹੈ ਨਾ, ਫੇਵਰੇਟ ਸਿੰਗਰ ਆ ਨੋਬਲਪ੍ਰੀਤ ਦਾ।
ਅੱਜ ਢਿੱਲੋਂ ਕੁਝ ਨਹੀਂ ਹੈਗਾ।
ਚਲੋ ਨੋਬਲ, ਹਾਂ, ਆ ਨੋਬਲਪ੍ਰੀਤ ਸਿੰਘ ਨੇ ਮੈਨੂੰ ਗੱਡੀ ਸਿਖਾਈ ਆ।
ਇਹ ਫੇਵਰੇਟ ਨਹੀਂ, ਵਧੀਆ ਸਾਰੇ ਸੁਣੇ ਆ।
ਸਿਰਫ ਹਫ਼ਤੇ ਗਿਆ ਨੋਬਲ ਮੇਰੇ ਨਾਲ ਹਨਾ।
ਆ ਤੁਸੀਂ ਹੁਣ ਇਹਦੀ ਡਰਾਈਵਰ ਸ਼ੱਕ।
ਮੇਰੀ ਡਰਾਈਵ ਦੀ ਸ਼ੱਕ
ਹਾਂ, ਇਹ ਸਪੀਡ ਬਹੁਤ ਰੱਖਦਾ ਵੀ ਤਾਂ ਹਨਾ, ਸ਼ੱਕ ਨਹੀਂ, ਸ਼ੱਕ ਨਹੀਂ, ਡਰ ਹੁੰਦਾਗਾ ਹਨਾ, ਮਾੜੀ ਜੀ ਗਲਤੀ ਨਾਲ ਹੀ ਪਤਾ ਨਹੀਂ ਕੀ ਕੁਛ ਹੋ ਜਾਣਾ। ਲੋ ਵੀ, ਆ ਗਏ ਆਪਾਂ ਜੈਤੋ ਦੇ ਫਾਟਕਾਂ ਤੇ।
ਗਿਆ ਹੁਣੇ ਹੀ
ਹੁਣੇ ਹੀ ਲੱਗਿਆ, ਹੁਣੇ ਲੱਗਿਆ ਨੋਬਲ। ਓ ਹੋ ਹੋ, ਮੋੜ ਕੇ ਜਦੋਂ ਨੂੰ ਆਪਾਂ ਉਧਰ ਦੀ ਜਾਣਾ, ਫਿਰ ਉਹੀ ਟਾਈਮ ਹੋ ਜਾਣਾ।
ਮੋੜ ਲਗੇ। ਨਹੀਂ, ਮੁੜ ਜੂਗੀ ਹੁਣ ਤਾਂ, ਹੁਣ ਤਾਂ ਮੁੜ ਵੀ ਜਾਊਗੀ।
ਹੈਂ, ਕਿੱਧਰ ਦੀ ਮੁੜੂਗੀ?
ਆਈ ਬੈਕ ਹੀ ਮੈਂ ਮੋੜ ਦੇਣੀ ਆ।
ਲੈਣ ਲੱਗ ਗਈ ਨਾਲ ਦੀ ਨਾਲ ਹੀ, ਉਹ ਪਿੱਛੇ ਲੱਗ ਗਈ ਗੱਡੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ
ਕੱਟ ਕਰਕੇ।
ਨੀ ਕਰੀ ਦਾ ਪੀ ਜਾਂਦੇ ਆ ਪਾਣੀ ਦੇ ਵਿੱਚ ਗਏ।
ਲੋ ਵੀ, ਹੁਣ ਆ ਗਏ ਸੀ ਜੈਤੋ, ਤੇ ਸਭ ਤੋਂ ਪਹਿਲਾਂ ਆਪਾਂ ਕੀ ਲੈਣਾ?
ਆਏ ਨਾ ਜਾਣਾ ਪਤਾ, ਉਤਰੋ ਤੁਸੀਂ, ਮੈਂ ਗੱਡੀ
ਹਾਂ, ਚਲੋ ਵੀ
ਨਹੀਂ ਨਹੀਂ,
ਲਾ ਗਿਆ।
ਉਤਰੇ ਅਸੀਂ ਫਿਰ।
ਗੱਡੀ ਅੰਦਰ ਲਾ ਦੇ।
ਨਾ ਨਾ ਗੱਡੀ ਨਹੀਂ, ਤੁਸੀਂ ਉਤਰੋ ਜਦੋਂ ਨੂੰ ਕਹੀ ਨਾ
ਕੋਈ ਨਾ, ਗੱਡੀ ਅੰਦਰ ਲਾ ਕੇ ਆ ਨਾ, ਬੱਸ ਸਟੈਂਡ ਚਲਾ ਦੇ ਗੱਡੀ, ਫਿਰ ਆਪਾਂ ਉਤਰਦੇ ਆ।
ਲੈ ਜੋ ਤੈਨੂੰ ਕਿਹਾ ਮੈਂ ਤਾਂ ਸ਼ੂਜ਼ ਪਾਉਣੇ ਆ।
ਠੀਕ ਹੈ। ਹੂੰ ਅੱਛਾ, ਲਓ ਵੀ, ਪਹਿਲਾਂ ਅਸੀਂ ਜਾ ਰਹੇ ਹਾਂ ਸੈਮਸੰਗ ਸਟੋਰ ਤੇ, ਇੱਥੋਂ ਲੈਣਾ ਹੈ ਨੂਰ ਲਈ ਮੋਬਾਈਲ ਫੋਨ।
ਪਾਲਾ ਫਿਰ।
ਚਲੋ ਚਲੋ ਚਲੋ। ਸਾਨੂੰ ਇਹ ਜੈਤੋ ਤੋਂ ਨਹੀਂ ਮਿਲਿਆ ਫੋਨ ਜਿਹੜਾ ਨੂਰ ਲੱਭਦੀ ਆ, ਤੇ ਹੁਣ ਆਪਾਂ ਚੱਲਦੇ ਹਾਂ ਕੋਟਕਪੂਰੇ।
ਉਹ ਲਾਈ ਕੀ ਨਾਲ ਹੀ ਉਹ ਜਿਹੜੀ ਹੁਣ ਲਾਇਆ ਸੀ ਗਾਣਾ।
ਜੀਵੇ ਸੋਹਣਿਆ, ਜੀਵੇ ਸੋਹਣਿਆ, ਤੂੰ ਲੰਮੀਆਂ ਉਮਰਾਂ ਜੀਵੇ ਸੋ ਹੈ।
ਆ ਲਾਲੇ ਆਣਾ ਆ ਗਿਆ ਇੱਧਰ, ਟੈਪ ਹੀ ਆ ਗਿਆ ਲਾਲੇ ਆਣਾ।
ਹਾਂਜੀ, ਆ ਗਿਆ ਕੋਟਕਪੂਰੇ ਬਸ ਨਾ।
ਨਹੀਂ ਨਹੀਂ, ਹਜੇ ਨਹੀਂ ਆਇਆ। ਇਹਦਾ ਰੇਲਵੇ ਟਰੈਕ ਤੋਂ ਲੰਘਾਂਗੇ
ਤੂੰ ਲੰਮੀਆਂ ਉਮਰਾਂ ਜੀਵੇ ਸੋਹਣਿਆ। ਅੱਜ ਅਸੀਂ ਕੋਟਕਪੂਰੇ, ਇੱਥੇ ਸਾਨੂੰ ਕਿਸੇ ਨੇ ਕਿਹਾ ਸੀ ਕਿ ਮਾਈ ਮੀਡੀਆ ਵਾਲਿਆਂ ਦੇ ਵੀ ਫੋਨ ਵਧੀਆ ਮਿਲਦੇ ਆ, ਤੇ ਗਿਆ ਨੋਬਲਪ੍ਰੀਤ ਸਿੰਘ। ਚਲੀਏ ਮਾਈ ਮੀਡੀਆ।
ਰੇਂਜ ਦੇ ਵਿੱਚ ਨਾ ਛਿਆਲੀ ਹਜ਼ਾਰ ਤੱਕ ਕੇ ਸੰਤਾਲੀ ਹਜ਼ਾਰ ਤੱਕ ਵੀ।
ਪੰਜਾਹ ਹਜ਼ਾਰ ਤੋਂ ਥੱਲੇ ਥੱਲੇ।
ਪੰਜਾਹ ਹਜ਼ਾਰ ਤੋਂ ਥੱਲੇ ਥੱਲੇ।
ਹਾਂਜੀ, ਇੱਕ ਮਿੰਟ, ਮੇਰਾ ਕਰ ਦੂੰ ਵਾਇਸ।
ਲੋ ਜੀ, ਉਹਦੇ ਨਾਲ ਤੁਸੀਂ ਵੀ
ਹਾਂਜੀ, ਸੈਮਸੰਗ ਬੱਚੇ ਦੇ
ਹਾਂਜੀ,
ਜਦੋਂ ਜਦੋਂ
ਪੰਨਾ ਪੱਟ ਕੇ ਨਾ ਬੈਗ ਦਿਖਾ ਦੇ, ਪੰਨਾ ਲਾ ਦਿਓ ਉੱਪਰੋਂ, ਬੈਗ ਦਿਖਾ ਕੇ ਅੰਗੂਠਾ ਕਰ ਦਿਓ।
ਬੈਗ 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 ਫਰੰਟ ਕੱਢ ਦਿਓ।
ਹਾਂ, ਬੈਗ ਦਿਖਾ ਦਿਓ, ਅੰਗੂਠਾ ਕਰ ਦਿਓ।
ਆ ਵੇਲਾ ਓਪੋ ਵੀ ਦਸ ਕੀ ਰਹਿ ਗਿਆ, ਦਸ ਬਾਰਾਂ ਹਜ਼ਾਰ ਦਾ ਫਰਕ ਰਹਿ ਗਿਆ,
ਹੁਣ ਮੈਂ ਇਹ ਚ ਸਾਰਾ ਕੁਝ ਉਹ ਵੀ ਕਰਨਾ।
ਕਰ ਲੈ, ਕਰ ਲੈ, ਕਰ ਲੈ।
ਦਸ ਬਾਰਾਂ ਹਜ਼ਾਰ ਦਾ ਬਈ ਫਰਕ ਰਹਿ ਗਿਆ। ਫਿਰ ਇਹ ਵੀ ਚੀਜ਼ ਦੇਖਣਾ, ਸੋਲਾਂ ਪ੍ਰੋ ਤੋਂ
ਕਿੱਧਰ ਗਿਆ ਤੇਰਾ?
ਬਣਾ ਦੇ ਦੋ
ਘੱਟ ਘੱਟ ਦਾ ਕਿ ਕੱਲੇ ਸੋਲਾਂ ਚ ਸੋਲਾਂ ਦਾ ਤੂੰ ਡੱਬਾ ਖੋਲੇ ਦਸ ਗਿਆ, ਉਹ ਦਸ ਹਜ਼ਾਰ ਹੁਣੇ ਗਿਆ ਨਹੀਂ ਇਹਦੇ ਤੇ ਇਹਦੇ ਚੋਂ ਆਏ ਆ ਵੀ ਮੰਨ ਕੇ ਚੱਲੋ ਹਿਸਾਬ ਨਾਲ ਹੌਲੀ ਉੱਠਦੇ ਆ।
ਕਿਤੇ ਮਾਡਲ ਮਾਡਲ ਲਿਖਿਆ ਹੀ ਨਹੀਂ ਹੈਗਾ।
ਜਿਵੇਂ ਹੁਣ ਮੰਨ ਕੇ ਚੱਲੋ ਅਕਤੂਬਰ ਤੇ ਸੇਲ ਲੱਗੀ
ਮੈਂ ਉਹ ਲੱਭ ਰਹੀ ਸੀ, ਮਾਡਲ ਕਿੱਥੇ ਲਿਖਿਆ ਤੇ?
ਆ ਵੀ ਚੌਦਾਂ ਪ੍ਰੋ।
ਸੋਲਾਂ ਦਾ ਕੀ ਆ ਮੇਰੇ ਕੋਲ ਪਤਾ ਹੀ ਹੈ ਤੇ ਪ੍ਰੋ ਦਾ ਥੋੜੀ ਉਹ
ਆ ਡੱਬੇ ਦੇ ਬਣੇ ਹੁੰਦੇ
ਹਾਂ, ਆਈਫੋਨ ਚੌਦਾਂ ਪ੍ਰੋ ਹੈ ਨਾ, ਗੋਲਡ ਇੱਕ ਸੌ ਅਠਾਈ ਜੀ ਬੀ, ਕੈਲੀਫੋਰਨੀਆ, ਚਾਈਨਾ।
ਇਹ ਵੀ ਚੀਜ਼ ਦੇਖੋ ਨਾ ਮੇਰੇ ਪੂਰੀ ਨਾਲੇ ਫਿਰ ਡਿਸਪਲੇ ਕੁਆਲਿਟੀ ਉਹਦੀ ਨੱਬੇ ਹਰਟਜ਼ ਇਹਦੀ ਇੱਕ ਸੌ ਵੀਹ, ਬਾਈ, ਤੇਈ, ਚੌਵੀ।
ਹੂੰ
ਹਨਾ ਸਾਂਭ ਕੇ ਰੱਖੋ।
ਦੁਕਾਨ ਤੇ ਆਪਦੀ ਰਵਾਂਗੇ, ਨਜ਼ਾਰੇ ਲਵਾਂਗੇ।
ਬਿੱਲ
ਨਹੀਂ, ਉਹ ਆ
ਕੀ
ਹੋਰ ਜਿੱਥੇ ਹੁਣ ਇੱਕ ਦੋ ਸੋਚਿਆ ਕਰਾਂ।
ਇਹਦਾ ਆਈਡੀ ਪਾਸਵਰਡ।
ਆਈਡੀ ਪਾਸਵਰਡ। ਲਓ ਵੀ, ਖਰੀਦ ਲਿਆ ਨੂਰ ਨੇ ਮਾਈ ਮੀਡੀਆ ਵਾਲਿਆਂ ਤੋਂ ਆਈਫੋਨ। ਲਓ ਵੀ, ਲੈ ਲਿਆ ਨੂਰ ਨੇ ਫੋਨ ਤੇ ਇਧਰ ਨੋਬਲ ਕਰ ਰਿਹਾ ਹਜੇ ਨੋ- ਨੂਰ ਦੇ ਫੋਨ ਦਾ ਚਾਅ। ਲਓ ਵੀ, ਮੈਂ ਨੂਰ ਲਈ ਤਾਂ ਖਰੀਦਿਆ ਪਾਇਲਟ ਪੈਨ।
ਦੋ ਸੌ ਅੱਸੀ ਦਾ ਕੀ ਆ?
ਮੈਂ ਆਪਣੇ ਸਕੂਲ ਵਾਲੇ ਬੱਚਿਆਂ ਦੇ ਲਈ ਆ ਡੋਮਸ ਦੇ ਪੈਨ, ਜਦ ਉਹਨਾਂ ਦਾ ਬਰਥਡੇ ਹੁੰਦਾ ਮੈਂ ਉਦੋਂ ਦੇਣੇ ਹੁੰਦੇ ਆ।
ਹਾਂ, ਇੰਨੇ ਦੀ ਹੋ ਜਾਂਦੀ ਆ। ਵੀਰੇ, ਇੱਕ ਨਾ
ਮੈਂ ਵੀ ਹੈਗੀ ਹਾਂ।
ਨਹੀਂ, ਇੱਧਰੋਂ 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 ਇੱਧਰੋਂ।
ਉਹ ਪੈਨਸਿਲ।
ਹੂੰ
ਮੈਨੂੰ ਤਾਂ ਦਿਖਾ। ਅਰੇ ਭੁੱਲ ਜਾਂਦੇ ਤੁਸੀਂ ਇਹ ਚੀਜ਼ਾਂ।
ਕਹਿੰਦਾ ਭੁੱਲ ਗਿਆ ਸਾਰੇ ਜਣੇ।
ਚਲੋ ਆਪਾਂ ਗੱਡੀ ਚਲਾਉਂਦੇ ਹਾਂ। ਦਾਦਾ ਗਾਲਾਂ ਕੱਢੂਗਾ
ਹਾਂ, ਚਲ ਵੀ ਅੱਜ ਨੂਰ ਨੇ ਖਰਚਾ ਸਾਡਾ ਚੰਗਾ ਹੀ ਕਰਾਤਾ।
ਅੱਜ, ਦਾ- ਦਾਦਾ ਵੀ ਗਾਲਾਂ ਕੱਢੂਗਾ, ਪੰਜਾਹ ਹਜ਼ਾਰ ਰੁਪਏ ਲਾ ਕੇ ਆ ਗਏ।
ਹਾਂ, ਤੇ ਹੁਣ ਅੱਜ ਅਸੀਂ ਫਿਰ ਖਾਣ ਪੀਣ ਦੇ ਵਿੱਚ ਥੋੜੀ ਜਿਹੀ ਕਰ ਰਹੇ ਹਾਂ ਕੰਜੂਸੀ।
ਐ ਨਹੀਂ, ਐ ਨਹੀਂ।
ਅਸੀਂ ਆਏ ਹਾਂ ਮਨਚੰਦਾ ਸਵੀਟ ਹਾਊਸ ਤੇ।
ਸਾਡੀ ਲਿਮਟ ਪੂਰੀ ਹੋ ਗਈ ਏਟੀਐਮ ਦੀ, ਸਾਡੀ ਲਿਮਟ ਪੂਰੀ ਹੋ ਗਈ ਬਈ।
ਹਾਂ, ਅੱਜ ਸਾਡੀ ਕੈਸ਼ ਦੀ ਨਾ ਜਿਹੜੀ ਵਿਦਡਰਾਅ ਲਿਮਟ ਹੁੰਦੀ ਉਹ ਵੀ ਖਤਮ ਹੋ ਚੁੱਕੀ ਹੈ, ਤਾਂ ਹੁਣ ਸਾਡੇ ਕੋਲ ਥੋੜਾ ਹੀ ਕੈਸ਼ ਰਹਿ ਗਿਆ ਤੇ ਨੂਰ ਨੇ ਸਾਰੇ ਪੈਸੇ ਸਾਡੇ ਲਵਾ ਦਿੱਤੇ ਆ। ਤੇ ਫਿਰ ਹੁਣ ਅਸੀਂ ਹਾਰ ਕੇ ਅੱਜ ਅਸੀਂ ਸਿਰਫ ਬ੍ਰੈਡ ਸਮੋਸੇ ਖਾ ਕੇ ਹੀ ਸਾਰਨੇ ਆ, ਹਨਾ।
ਆਹ ਨਹੀਂ ਬਣਾ ਗਰੀਬੀ ਲਾਵਾ ਕਰਤਾ।
ਮੈਂ ਹਾਂ, ਨੂਰ ਨੇ ਗਰੀਬੀ ਲਿਆ।
ਹੋਰ ਹੁਣ ਮਹੀਨਾ ਜਮਾ ਸਿਰ ਸਿਰ ਚੱਕਣ ਜੋਗੇ ਨਹੀਂ
ਹਾਂ,
ਬਸ।
ਯਾਹੂ, ਆ ਗਏ ਸਾਡੇ ਬ੍ਰੈਡ ਤੇ ਸਮੋਸੇ। ਹੁਣ ਨਹੀਂ ਨੋਬਲ ਦੇਖਦਾ ਕਿਸੇ ਵੱਲ ਵੀ।
ਇਹ ਨੂਡਲ ਸਮੋਸਾ ਥੋੜਾ ਢੰਗ ਨਾਲ ਖਾ।
ਨੋਬਲ ਨੋਬਲ ਸੱਚੀ ਜਮਾ ਤਰਸ ਨਹੀਂ ਕਰਦਾ ਖਾਣ ਪੀਣ ਵਾਲੀ ਚੀਜ਼ ਤੇ। ਨੋਬਲ ਹੌਲੀ ਹੌਲੀ ਚਲੋ ਜੀ, ਬਾਕੀ ਅਸੀਂ ਸਾਰੇ ਕੰਮ ਨਿਬੇੜ ਲਿਆ, ਹੁਣ ਆਪਾਂ ਚੱਲਦੇ ਹਾਂ ਘਰੇ, ਠੀਕ ਹੈ? ਤੇ ਦਿਖਾਉਂਦੇ ਹਾਂ ਤੁਹਾਨੂੰ ਨੂਰ ਦਾ ਆਈਫੋਨ ਕਿੱਦਾਂ ਦਾ ਹੈ। ਲਓ ਵੀ, ਹੁਣ ਅਸੀਂ ਫੇਰ ਚੱਲੇ ਹਾਂ ਦੁਬਾਰਾ ਜੈਤੋ ਮੰਡੀ ਨੂੰ ਹੀ।
ਮੈਂ ਨਹੀਂ ਮੰਨਦੇ ਨਾ, ਗੱਡੀ ਉੱਥੇ ਹੀ ਐ ਕੱਢਤੀ ਮੈਂ ਪਿੱਛੇ।
ਹੂੰ, ਘੈਂਟ ਡਰਾਈਵਰ ਹੈ ਨਾ, ਸਹੀ ਗੱਲ ਆ। ਕਿਉਂਕਿ ਅੱਜ ਅਸੀਂ ਕਰਨਾ ਹੈ ਆਪਣਾ ਡਰਾਈਵਿੰਗ ਲਾਇਸੈਂਸ ਅਪਲਾਈ। ਮੇਰਾ ਕੱਚਾ ਬਣਿਆ ਹੋਇਆ ਵੈਸੇ, ਅੱਜ ਮੈਂ ਪੱਕਾ ਅਪਲਾਈ ਕਰਕੇ ਆਉਣਾ। ਟਾਈਮ ਤਾਂ ਬਹੁਤ ਹੋ ਗਿਆ, ਪਰ ਇਹ ਵੀ ਜ਼ਰੂਰੀ ਆ, ਹੁਣ ਅੱਜ ਅਸੀਂ ਜਾਣਾ ਹੀ ਜਾਣਾ। ਲਾਇਸੈਂਸ ਵੀ ਅਪਲਾਈ ਕਰਕੇ ਆਉਣਾ, ਮੈਂ ਵੀ ਤੇ ਨੋਬਲ ਨੇ ਵੀ। ਬੱਚਿਆਂ ਨੂੰ ਵੀ ਛੁੱਟੀ ਹੋ ਗਈ।
ਹੈਲੋ,
ਵੇਂਦੀ ਪਈ ਆ।
ਇਹਨੂੰ ਸਮਝ ਨਹੀਂ ਆ ਰਹੀ ਮੈਨੂੰ ਅੱਜ।
ਤੂੰ ਮਾੜਾ ਧਿਆਨ ਨਾਲ ਗੱਡੀ ਚਲਾ ਕਰ।
ਚਿੱਟੀ ਸ਼ਰਟ ਸੋਹਣੀ ਲੱਗਦੀ ਨਾ ਮੇਰੇ।
ਹਾਂ, ਸੋਹਣੇ ਲੱਗਦੇ, ਲਾਈਟ ਕਲਰ ਵੀ ਸੋਹਣੇ ਲੱਗਦੇ ਹੁੰਦੇ। ਪੰਜ ਕਿਲੋ ਮਟਰ ਕਰ ਦੋ ਤੇ ਖੁੰਬਾਂ ਕਰ ਦੋ ਇੱਕ ਡੱਬੀ, ਤੇ ਇੱਕ ਸਾਨੂੰ ਉਹ ਵੀ ਦੇ ਦਿਓ, ਜੇ ਟੋਫੂ ਵੀ ਦੇ ਦਿਓ, ਲਸਣ ਵੀ ਜ਼ਰੂਰ ਦੇ ਦਿਓ, ਠੀਕ ਹੈ? ਇਹ ਤਾਂ ਵੀਰੇ ਬਾਹਲਾ ਖੜਾ ਜਿਹਾ ਨਹੀਂ।
ਨਹੀਂ ਜੀ, ਬਹੁਤ ਸੋਹਣਾ।
ਹਾਂਜੀ, ਚਲੋ ਵੀ ਅਸੀਂ ਆਏ ਸੀ ਇੱਥੇ ਡਰਾਈਵਿੰਗ ਲਾਇਸੈਂਸ ਅਪਲਾਈ ਕਰਨ ਦੇ ਲਈ, ਜਿਹਦਾ ਕਿ ਖਰਚਾ ਸਾਨੂੰ ਦੱਸ ਕੇ ਉਹਨਾਂ ਨੇ ਡਰਾਤਾ। ਤੇ ਫਿਰ ਅਸੀਂ ਆ ਗਏ ਇੱਧਰ ਸਬਜ਼ੀਆਂ ਖਰੀਦਣ ਦੇ ਲਈ, ਠੀਕ ਹੈ? ਮਟਰ ਖਰੀਦ ਲਿਆ, ਲਸਣ ਖਰੀਦਿਆ, ਹੋਰ ਨਹੀਂ, ਇਹ ਨਹੀਂ ਖਰੀਦਣੀਆਂ ਨੂਰੇ, ਇਹ ਮਹਿੰਗੀਆਂ ਬਹੁਤ ਆ।
ਬੈਲ ਪੇਪਰ।
ਉਹ ਤਾਂ ਰੇਟ ਘੱਟ ਗਈ।
ਪਪੀਤਾ ਠੀਕ ਆ।
ਹੈਲੋ, ਸਤਿ ਸ੍ਰੀ ਅਕਾਲ ਜੀ। ਕੰਗ੍ਰੈਚੁਲੇਸ਼ਨ ਨੂਰੇ, ਨਵੇਂ ਫੋਨ ਦੇ Congratulation ਤੈਨੂੰ।
Thank you, thank you. ਦੇ ਵੀ ਸਹੀ।
ਨਹੀਂ ਦੇਣਾ ਨਹੀਂਗਾ ਤੈਨੂੰ, ਇਹ ਮੇਰਾ ਹੈਗਾ।
ਠੀਕ ਆ।
ਆਹ ਲੁੱਕ ਦੇਖੋ ਅੱਜ ਕਿੱਡੀ ਘੈਂਟ ਆ। ਪਰ ਥੋੜਾ ਰੰਗ ਬੜਾ ਕਾਲਾ ਆ ਰਿਹਾ, ਪਰ ਸਹੀ ਆ। ਸਬਜ਼ੀ ਲੈਣ ਗਏ ਆ, ਆਪਾਂ ਗੱਡੀ 'ਚ ਆਰਾਮ ਨਾਲ ਬੈਠੇ ਆ ਯਾਰ ਨਾ। ਚਲੋ ਕਰਦੇ ਤੁਹਾਨੂੰ ਬਾਅਦ ਚੋਂ ਕਾਲ, ਬਾਏ।
ਜਾ ਨੂਰੇ, ਡਿੱਗੀ ਖੋਲ ਦੇ।
ਚੰਦ ਮਿਲਦੇ ਨੀ, ਮੈਂ ਪਈ ਚੜਾ ਕੇ ਵਿੱਚ ਚੰਦ ਮਿਲਦੇ।
ਹੌਲੀ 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 ਨਾ ਬੋਲੇ ਹੌਲੀ। ਹਾਂਜੀ, ਅਸੀਂ ਖਰੀਦ ਲਈ ਸਬਜ਼ੀ ਭਾਜੀ ਵੀ, ਫਰੂਟ ਵੀ, ਤੇ ਹੁਣ ਆਪਾਂ ਚੱਲੇ ਆ ਘਰੇ ਪਿੰਡ ਸੂਰਪੁਰੀ। ਓਏ ਓਏ ਓਏ, ਬ੍ਰੇਕ, ਓਏ ਬ੍ਰੇਕ।
ਬਾਲਾ ਨਹੀਂ ਹੁੰਦਾ।
ਲੈ ਬਈ, ਅਸੀਂ ਉਧਰੋਂ ਸਾਡਾ ਫਾਟਕ ਸੀ ਬੰਦ ਜੈਤੋ ਵਾਲਾ। ਇਹ ਦੇਖੋ ਇੱਧਰ ਕਿੱਦਾਂ ਦਾ ਪ੍ਰਬੰਧ ਹੈ। ਅਸੀਂ ਇਹਦੇ ਥੱਲੋਂ ਦੀ ਹੁਣ ਗੱਡੀ ਟਪਾ ਕੇ ਲੈ ਕੇ ਆਏ ਪੁਲ ਜਿਹੇ ਥੱਲੋਂ ਦੀ। ਓਹ ਹੋ, ਮੈਨੂੰ ਕੱਲੀ ਨੂੰ ਤੇ ਇੱਧਰ ਡਰ ਲੱਗਦਾ ਹੁੰਦਾ, ਜਦੋਂ ਨੋਬਲ ਨਾਲ ਹੁੰਦਾ ਨਾ, ਉਹਦੀ ਆਈ ਇੱਧਰਲੀ ਸਾਈਡ। ਨੋਬਲ ਨਹੀਂ ਪਤਾ, ਮੈਂ ਉੱਧਰ ਉਧਰ ਹੀ ਟਪਾ ਲੈਣੀ ਨਾ ਔਖੀ ਸੌਖੀ ਹੋ ਕੇ। ਆਹ ਲੱਗਦਾ ਜਿਵੇਂ ਪਤਾ ਨਹੀਂ ਕਿਹੜੇ ਖੂਹ ਜਿਹੇ ਚ ਆ ਗਈ ਗੱਡੀ। ਆ ਕੀ ਟੈਂਟ ਲੱਗ ਗਿਆ? ਅੱਛਾ, ਚਾਚੇ ਕੇ ਸੁਬਾ ਪਾਠ ਹੈ ਨਾ। ਓਏ ਓਏ ਓਏ, ਉਹ ਟੈਂਟ ਨਾ ਪੱਟਦੀ ਨਾ ਬਲਾ ਤੂੰ। ਲੈ ਨੋਬਲ ਦਾ ਟੈਂਟ ਹਲੇ ਟੈਂਟ ਹਲੇ ਲਾ ਦੇਣੀ ਸੀਗੀ। ਹਲਵਾਈ ਲੱਗੇ ਪਏ ਆ। ਧਿਆਨ ਨਾਲ, ਧਿਆਨ ਨਾਲ।
ਇਹ ਰੁਕ ਜਾ, ਰੁਕ। ਚਲੋ ਫਿਰ ਉਧਰ।
ਲਓ ਵੀ ਆ ਗਏ ਸੀ ਤੇ ਇੱਧਰ ਹੁਣ ਨੋਬਲ ਨੂੰ ਚੜਿਆ ਪਿਆ ਨਵੇਂ ਫੋਨ ਦਾ ਚਾਅ। ਲਿਆ ਤਾਂ ਨੂਰ ਨੇ, ਪਰ ਚਾਅ ਵਾਲਾ ਨੋਬਲ ਨੂੰ ਹੋਇਆ ਪਿਆ। ਪਹਿਲਾਂ ਦਾਦੀ ਨਾਲ ਫੋਟੋ, ਨਵੇਂ ਫੋਨ 'ਚ ਦਾਦੀ ਨਾਲ ਫੋਟੋ ਕਰਾਉਣੀ ਨੋਬਲ ਨੇ ਪਹਿਲਾਂ। ਲੈ ਲੈ
ਇੰਨੀਆਂ ਫੋਟੋਆਂ ਕਰ ਲਈਆਂ ਹਲੇ ਨਾ ਬੰਦੇ ਹਲੇ ਨੂੰ ਚਾਹੀਏ ਇਹਨੂੰ।
ਆਈ ਆ, ਆਏ ਹੈ ਟੈਂ ਟੈਂ।
ਇੱਕ ਮਿੰਟ ਰੁਕੋ।
ਬਹੁਤ ਸੋਹਣੇ ਲੱਗ ਰਿਹਾ ਬਈ, ਕੀ ਬਾਤ।
ਰੁਕ ਜਾ, ਰੁਕ ਜਾ, ਰੁਕ ਜਾ।
ਜੇ ਮਾਵਾਂ ਠੰਡੀਆਂ ਛਾਵਾਂ, ਦਾਦੀਆਂ ਰੁੱਖਾਂ ਵਰਗੀਆਂ ਨੇ।
ਮਾੜੀ ਹੋਰ ਖਿੱਚ ਹੁਣ।
ਹੋਰ ਕਿੱਥੇ?
ਹਾਂ, ਵਿਵੜ ਲਾ ਪਹਿਲਾਂ।
ਆ ਉਹ ਬਹੁਤ ਸੋਹਣਾ ਲੱਗੀ ਜਾਂਦਾ ਤੂੰ।
ਨਹੀਂ, ਸੋਹਣਾ ਤਾਂ ਲੱਗਿਆ ਨਾ, ਫੋਟੋ ਹੋਰ ਅੱਛੀ ਆਊਗੀ, ਦੇਖੀ ਚਲੋ।
ਆਏ ਹਾਏ, ਕੋਹੇ ਨੂਰ ਹੀ ਲੱਗੀ ਜਾਂਦਾ। ਇੱਕ ਮਿੰਟ, ਇੱਕ ਮਿੰਟ, ਦਿਖਾਣੀ ਆ। ਪਹਿਲਾਂ ਮੇਰਾ ਫੋਨ ਦੇਖੋ। ਇਹ ਪਹਿਲਾਂ ਵੀ ਵੈਸੇ ਬਹੁਤ ਸੋਹਣਾ ਸੀ, ਅੱਜ ਮੈਂ ਵੀ ਇਹਦਾ ਰੈਨੋਵੇਟ ਕਰਤਾ, ਇਹਦਾ ਕਵਰ ਪਵਾਤਾ, ਗਾਰਡ ਪਵਾ ਦਿੱਤਾ ਹੈਗਾ। ਇਹਨੇ ਨਾਲ ਹੀ ਨਾ ਪਤਾ ਫੋਨ ਨਵਾਂ ਨਵਾਂ ਲੱਗਣ ਲੱਗ ਗਿਆ। ਅੱਜ ਮੈਨੂੰ ਵੀ ਮੇਰੇ ਫੋਨ ਦਾ ਚਾਅ ਹੋਇਆ ਪਿਆ। ਅੱਜ ਮੈਂ ਸਟੈਂਡ ਵਾਲਾ ਕਵਰ ਲੈ ਕੇ ਆਂਦਾ। ਹੋ ਲਓ ਵੀ, ਹੋ ਗਿਆ ਸਾਡਾ ਟੀ ਟਾਈਮ ਹੁਣ ਤੇ ਨੂਰ ਦਾ ਫੋਨ ਚਲੋ ਆਪਾਂ ਸਾਰਿਆਂ ਨੂੰ ਦਿਖਾ ਦਈਏ, ਹੈ ਨਾ।
ਉਹਨੇ ਫੋਨ ਲੈ ਲੈਣਾ ਵੀ।
ਵੈਸੇ ਤਾਂ ਇਹਨਾਂ ਨੇ ਬਹੁਤ ਚਾਅ ਕਰ ਲਿਆ, ਉੱਥੇ ਹੀ ਖੋਲ ਕੇ ਆਈਡੀ ਊਡੀ ਕ੍ਰੀਏਟ ਕਰਕੇ ਸਾਰੀਆਂ ਸਨੈਪਚੈਟ, ਜੀਮੇਲ ਸਭ ਕੁਝ ਕਰਕੇ ਆਏ ਇਹ ਉੱਥੇ ਹੀ ਦੁਕਾਨ ਤੇ। ਕਵਰ ਨਹੀਂ ਸਮਾਂਦੇ ਨੇ ਚੜਾਇਆ ਹੈਗਾ। ਨੀਤੂ, ਰਿਤੂ, ਆ ਜਾਓ, ਦੇਖੋ ਦੀਦੀ ਦਾ ਫੋਨ। ਤੁਸੀਂ ਵੀ ਚਾਅ ਕਰੋ ਨਾ, ਬਾਈ ਨੇ ਤਾਂ ਬਹੁਤ ਚਾਅ ਕਰ ਲਿਆ ਇਹਦਾ।
ਉਹੀ ਕਰੀ ਜਾਂਦਾ ਤੁਹਾਡਾ ਚਾ।
ਨੋਬਲੀ ਚਾਅ ਕਰੀ ਜਾਂਦਾ ਜਾਂ ਫੋਨ ਲਿਆ ਹੈਗਾ।
ਨੋ, ਉਹਨੂੰ ਚਾਅ ਸੀ ਜ਼ਿਆਦਾ ਹਨਾ।
ਮੋਹਿਤ ਭਾਈ ਕਹੇ ਬਾਈ ਹੋਰ ਕਹੀ ਤੇ ਤੁਹਾਨੂੰ ਕੀ ਚਾਹ ਉਹਨਾਂ ਨੇ ਫੋਨ।
ਹੂੰ ਚਲੋ ਮੈਂ- ਮੈਂ ਸੀਰੀਅਸਲੀ ਦੱਸਾਂ ਹਨਾ, ਸੀਰੀਅਸਲੀ ਦੱਸਾਂ, ਮੈਨੂੰ ਆਏ ਸੀ ਵੀ ਸੱਚੀ ਵੀ ਮਤਲਬ ਲੱਖ ਤੋਂ ਘੱਟ ਨਹੀਂ ਆਉਣਾਗਾ ਹਨਾ, ਪਰ ਇਹ ਫਿਰ ਵੀ ਚਲੋ ਸਾਡੇ ਬਜਟ ਜਿਹਦੇ ਵਿੱਚ ਹੀ ਆ ਗਿਆ। ਮੈਂ ਪੰਜਾਹ ਕੁ ਹਜ਼ਾਰ ਸੋਚਿਆ ਸੀ ਵੀ ਨੂਰ ਨੂੰ ਇੰਨੇ ਕੁ ਫੋਨ ਲੈ ਕੇ ਦੇਣਾ ਤੇ ਉਹਨੇ ਵਿੱਚ ਹੀ ਆਇਆ।
ਨਾ ਪਰ ਫਿਰ ਤਾਂ ਵਧੀਆ ਆ ਗਿਆ ਹਨਾ, ਨੂੰ ਬਾਹਲਾ ਮਹਿੰਗਾ ਕਹਿੰਦੇ ਸੀ, ਬਾਹਲਾ ਮਹਿੰਗਾ ਗਾ।
ਹਾਂ, ਹੂੰ ਹੈ ਵੀ ਨਾਲੇ ਆਈਫੋਨ ਚੌਦਾਂ ਆ, ਪ੍ਰੋ ਆ, ਪ੍ਰੋ ਆ ਨਾ ਨੂਰੇ ਕੱਲਾ। ਹੂੰ ਹਾਂਜੀ, ਇੱਧਰ ਸਤਿ ਸ਼੍ਰੀ ਅਕਾਲ ਬੁਲਾਓ ਜੀ, ਏਲੀਅਨ ਸਾਹਿਬ ਵੀ ਆ ਗਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਸਰ। ਨੀਤੂ, ਤੂੰ ਰਹਿ ਗਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਮਨਜ਼ੂਰ ਕਰਿਆ ਕਰੋ ਬਈ ਸਾਡੇ ਬੱਚਿਆਂ ਦੀ, ਠੀਕ ਹੈ।
ਹਨਾ।
ਲਓ ਵੀ ਹੈ ਆ ਤਾਂ ਰਹੇ ਸਾਰੇ ਜਣੇ, ਸਹੀ ਆ ਰਿਹਾ ਨਾ?
ਕਿੱਧਰੋਂ ਆ ਗਏ? ਉਧਰੋਂ।
ਚਲੋ ਵੀ ਹੁਣ ਨੂਰ ਨੇ ਕਰਨਾ ਆਪਦੇ ਫੋਨ ਦਾ ਚਾਅ, ਨਾਲੇ ਦੇ ਭੈਣਾਂ ਭਰਾਵਾਂ ਨੇ ਵੀ, ਹਨਾ।
ਹਮ।
ਹਾਂਜੀ।
ਤੇ ਚਲੋ ਜੀ, ਅੱਜ ਆਪਣੇ ਵਲੌਗ ਨੂੰ ਆਪਾਂ ਇੱਥੇ ਹੀ ਕਰਦੇ ਹਾਂ ਸਮਾਪਤ, ਠੀਕ ਹੈ। ਮਿਲਾਂਗੇ ਆਪਾਂ ਆਪਣੇ ਕੱਲ ਨੂੰ ਨਵੇਂ ਸੋਹਣੇ ਜਿਹੇ ਕਿਊਟ ਜਿਹੇ ਵਲੌਗ ਦੇ ਵਿੱਚ। ਆ ਦੇਖ ਲਓ ਮਾਵਾਂ ਧੀਆਂ।
ਮਾਵਾਂ ਤੇ ਧੀਆਂ ਰਲੇ ਬੇਟੀਆਂ ਨੀ ਮਾਹੇ ਹਨਾ।
ਨੂਰ ਮੇਰੇ ਨਾਲ ਵੀ ਬਹੁਤ ਰਲਦੀ ਹੈ ਨਾ, ਦੇਖਿਓ।
ਹਾਂ, ਨੂਰ ਨਾਲ ਵੀ, ਮੇਰੇ ਨਾਲ ਵੀ,
ਹੂੰ ਹਾਂ, ਇੱਕੋ ਜਿਹਾ ਨਾ। ਸਾਰਿਆਂ ਨੂੰ ਐਂ ਲੱਗਦਾ ਵੀ ਨੂਰ ਨਾ ਮੇਰੀ ਵੱਡੀ ਭੈਣ ਆ ਤੇ ਮੈਂ ਨੂਰ ਦੀ ਛੋਟੀ ਭੈਣ ਆ, ਜਦ ਕਿ ਇਹ ਤਾਂ ਮੇਰੀ ਲਾਡੋ ਆ।
ਹਮ, ਮੋਟੇ ਨਾਲ ਵੀ, ਮੋਟੇ ਨਾਲ ਵੀ, ਮੋਟੇ ਨਾਲ ਵੀ, ਰੀਤ ਨਾਲ ਵੀ। ਉਹ ਦੇਖੀ ਉਤਲੇ ਦੋਨੇ ਜਣੇ ਜਮਾਂ ਨੂਰ ਦਾ ਫੇਸ ਲੱਗਦਾ ਮੇਰੇ ਖਾਤਰ, ਨੂਰ ਦੇ ਫੇਸ ਨਾਲ ਰਲਦਾ।
ਹਾਂ, ਜਦੋਂ ਨੂਰ ਹੋਈ ਸੀ ਨਾ, ਸਭ ਤੋਂ ਵੱਧ ਚਾਅ ਮਿਲਾ ਸਾਡੇ ਟੱਬਰ ਦੇ ਵਿੱਚ ਮੈਨੂੰ ਸੀ। ਪਾਰਟੀ ਕੀਤੀ ਸੀ, ਪਾਰਟੀ ਸਾਰਿਆਂ ਨੂੰ ਸੀਗਾ, ਪਰ ਮੈਨੂੰ ਲੱਗਦਾ ਮੈਨੂੰ ਬਹੁਤ ਚਾਅ ਸੱਚੀ।
ਐ ਦਾਦੀ ਨੀ, ਦਾਦੀ ਨੂੰ ਤਾਂ ਬਾਹਲਾ ਚਾਅ ਸੀ ਕਹਿੰਦੇ ਹਨਾ।
ਮੈਂ ਤਾਂ ਇੰਨਾ ਆਈ ਸੀ ਵੀ ਹਏ ਮੇਰੀ ਭਤੀਜੀ ਹੋਣੀ ਚਾਹੀਦੀ ਆ।
ਪਿੱਛੇ ਖੜੇ ਮੇਰੇ ਵਾਲ ਹੀ ਖਿੱਚੀ ਜਾਂਦੇ ਹੋਗੇ।
ਆਹਾ ਜੀ।
ਰਾਜਨਾ। ਹਾਂਜੀ, ਚਲੋ ਠੀਕ ਹੈ ਜੀ, ਠੀਕ ਹੈ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਹੈ।
ਇੱਧਰ ਦੇਖ। ਲਾਈਕ ਕੇ ਲੱਗੇ
ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ।
ਲਾਈਕ ਲਾਈਕ ਕਰੋ, ਲਾਈਕ ਕਰੋ।
ਖੋੜ ਜਾ ਤੂੰ ਨਾ ਮੋਟਿਆ।
Okay, bye bye.
ਹਾਏ ਲੜ ਪਈ, ਲੜ ਪਈ ਨੂਰ, ਹਾਏ ਲੜ ਪਈ।
ਲੜ ਪਈਆਂ, ਲੜ ਪਈਆਂ, ਲੜੋ ਲੜੋ ਲੜੋ, ਸਮਾਈਕ ਤਾਂ ਕੋਈ ਫਾਇਦਾ ਹੀ ਹੈ ਨਹੀਂਗਾ।
ਲੜਾ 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 ਫਟ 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 ਸਾਰ ਕੇ ਲਿਆ ਮੈਂ।
ਹਾਏ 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 ਹਾਏ।
ਲੈ ਮੈਂ ਲਿਆ।
ਨਾ ਨੂਰਿਆ, ਤੇਰਾ ਨਿੱਕਾ ਜਿਹਾ ਭਰਾ ਗੋਲ ਗੱਪੇ ਵਰਗਾ।
ਹਾਏ ਰਾਜ ਗੱਲਾਂ ਲਾ ਲਓ ਆਉਂਦੇ ਨਾ ਤੇ।
ਲਓ ਵੀ, ਮੁਬਾਰਕਾਂ ਬਈ ਨੂਰਪ੍ਰੀਤ ਕੌਰੇ।
Thank you.
Thank you. ਰੀਤ ਰਾਜ ਨੂੰ ਪਾਰਟੀ ਕਰੋ ਬਈ, ਲਿਆ ਖਵਾ ਸਮੋਸੇ ਰੀਤੂ ਨੂੰ ਵੀ, ਰਾਜ ਨੂੰ ਵੀ।
ਮੈਂ ਕਦੋਂ ਨੀ ਤੁਮ
ਲੈ, ਰੀਤੂ ਅੱਜ ਆਪਦੀ ਭੈਣ ਤੋਂ ਪੜਨ ਆਈ ਹੈ।
ਹੂੰ, ਅਸੀਂ ਕਾਹਤੋਂ ਪਾਰਟੀ ਕਰ ਗਏ ਅਸੀਂ? ਨਾਲੇ ਤਾਂ ਅਸੀਂ ਕੋਲੋਂ ਪੈਸੇ ਲਏ, ਨਾਲੇ ਅਸੀਂ ਪਾਰਟੀ ਕਰ ਗਏ ਇਹਨਾਂ ਨੂੰ,
ਇਹਨਾਂ ਨੂੰ ਕਰਨੀ ਚਾਹੀਦੀ ਹੈ ਪਾਰਟੀ।
ਰਾਜ ਕਹਿ ਆਪਦੀ ਮੰਮੀ ਨੂੰ ਕਿ ਮੰਮੀ ਲਿਆ ਸ਼ੋਸ਼ੇ।
ਹਨਾ ਵਿਰਾਜ?